ਹਕੀਮ ਲੁਕਮਾਨ ਜਦੋਂ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਗਿਣ ਰਿਹਾ ਸੀ, ਤੇ ਉਹ ਆਪਣੇ ਪੁੱਤਰ ਨੂੰ ਕੁਝ ਇਹੋ ਜਿਹੀ ਸਿੱਖਿਆ ਦੇਣਾ ਚਾਹੁੰਦਾ ਸੀ ਜੋ ਜ਼ਿੰਦਗੀ ਭਰ ਉਸ ਦੇ ਕੰਮ ਆ ਸਕੇ, ਜੋ ਉਸ ਲਈ ਪ੍ਰੇਮ ਨਾਲ ਸੋਤ ਬਣ ਸਕੇ। ਬਹੁਤ ਸੋਚਣ ਤੋਂ ਬਾਅਦ ਹਕੀਮ ਨੇ ਆਪਣੇ ਪੁੱਤਰ ਨੂੰ ਆਪਣੇ ਕੋਲ ਬੁਲਾ ਲਿਆ। ਹਕੀਮ ਦਾ ਬੇਟਾ ਜਦੋਂ ਹਕੀਮ ਕੋਲੇ ਆਇਆ ਤਾਂ ਹਕੀਮ ਨੇ ਇਸ਼ਾਰੇ ਨਾਲ ਬਾਹਰ ਪਏ ਧੁੱਪਦਾਨ ਵਿੱਚੋਂ ਕੁਝ ਲਿਆਉਣ ਲਈ ਕਿਹਾ। ਪੁੱਤਰ ਆਪਣੇ ਪਿਤਾ ਦਾ ਇਸ਼ਾਰਾ ਸਮਝ ਗਿਆ ਤੇ ਬਾਹਰ ਪਏ ਧੁੱਪਦਾਨ ਵਿੱਚੋਂ ਇੱਕ ਮੁੱਠੀ ਚੂਰਾ ਚੰਦਨ ਦਾ ਲੈ ਆਇਆ। ਤੇ ਫਿਰ ਹਕੀਮ ਨੇ ਆਪਣੇ ਪੁੱਤਰ ਨੂੰ ਤੇ ਦੂਜੇ ਹੱਥ ਨਾਲ ਬਾਹਰ ਪਿਆ ਕੋਲਾ ਲਿਆਉਣ ਨੂੰ ਕਿਹਾ। ਪੁੱਤਰ ਪਿਤਾ ਦੀ ਗੱਲ ਮੰਨ ਕੇ ਦੂਜੇ ਹੱਥ ਵਿੱਚ ਕੱਚਾ ਕੋਲਾ ਫੜ ਲਿਆਇਆ। ਤੇ ਜਦੋਂ ਹਕੀਮ ਨੇ ਦੇਖਿਆ ਤੇ ਉਸ ਦੇ ਪੁੱਤਰ ਦੇ ਹੱਥਾਂ ਵਿੱਚ ਇੱਕ ਹੱਥ ਵਿੱਚ ਚੰਦਨ ਹੈ ਤੇ ਇੱਕ ਹੱਥ ਵਿੱਚ ਕੋਲਾ। ਫਿਰ ਉਸਨੇ ਇਸ਼ਾਰਾ ਕੀਤਾ ਤੇ ਇਹਨਾਂ ਦੋਨਾਂ ਨੂੰ ਸੁੱਟ ਦੇ। ਪੁੱਤਰ ਨੇ ਪਿਤਾ ਦੀ ਗੱਲ ਮੰਨ ਕੇ ਚੰਦਨ ਦਾ ਬੂਰਾ ਵੀ ਸੁੱਟ ਦਿੱਤਾ ਤੇ ਕੱਚਾ ਕੋਲਾ ਵੀ। ਹੁਣ ਉਸ ਦੇ ਹੱਥ ਖਾਲੀ ਸਨ। ਫਿਰ ਹਕੀਮ ਲੁਕਮਾਨ ਨੇ ਆਪਣੇ ਪੁੱਤਰ ਨੂੰ ਆਪਣੇ ਹੱਥ ਦੇਖਣ ਲਈ ਕਿਹਾ, ਤੁਸੀਂ ਆਪਣੇ ਦੋਨੋਂ ਹੱਥ ਬੜੇ ਗੌਰ ਨਾਲ ਦੇਖੋ, ਫਿਰ ਆਪਣੇ ਅਨੁਭਵ ਮੈਨੂੰ ਦੱਸੋ, ਕੀ ਲੱਗਦਾ ਹੈ ਤੁਹਾਨੂੰ? ਬੇਟੇ ਨੇ ਕਿਹਾ, ਪਿਤਾ ਜੀ, ਜਿਸ ਹੱਥ ਵਿੱਚ ਚੰਦਨ ਦਾ ਬੂਰਾ ਸੀ ਉਸ ਹੱਥ ਵਿੱਚੋਂ ਹੁਣ ਤੱਕ ਖੁਸ਼ਬੂ ਆ ਰਹੀ ਹੈ। ਜਿਸ ਹੱਥ ਵਿੱਚ ਕੱਚਾ ਕੋਲਾ ਫੜਿਆ ਹੋਇਆ ਸੀ ਉਸ ਹੱਥ ਉੱਪਰ ਕਾਲਸ ਲੱਗ ਗਈ ਹੈ। ਤਾਂ ਲੁਕਮਾਨ ਨੇ ਆਪਣੇ ਪੁੱਤਰ ਨੂੰ ਕਿਹਾ, ਤੇ ਪੁੱਤਰ, ਇਹ ਮੇਰੀ ਜ਼ਿੰਦਗੀ ਦੀ ਆਖਰੀ ਸਿੱਖਿਆ ਹੈ ਤੇ ਤੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਸਿੱਖਿਆ ਹੈ। ਚੰਦਨ ਦਾ ਬੂਰਾ ਜਿਸ ਹੱਥ ਵਿੱਚ ਫੜਿਆ ਸੀ ਉਸ ਹੱਥ ਵਿੱਚ ਹੁਣ ਚੰਦਨ ਤਾਂ ਨਹੀਂ ਹੈ, ਪਰ ਉਸ ਦੀ ਮਹਿਕ ਹੁਣ ਤੱਕ ਆ ਰਹੀ ਹੈ। ਤੇ ਜਿਸ ਹੱਥ ਵਿੱਚ ਤੁਸੀਂ ਕੋਲੇ ਦਾ ਟੁਕੜਾ ਫੜਿਆ ਹੋਇਆ ਸੀ, ਬੇਸ਼ੱਕ ਤੁਸੀਂ ਕੋਲਾ ਸੁੱਟ ਵੀ ਦਿੱਤਾ, ਫਿਰ ਵੀ ਉਸਨੇ ਤੁਹਾਡਾ ਹੱਥ ਕਾਲਾ ਕਰ ਦਿੱਤਾ। ਤੇ ਇਸੇ ਤਰ੍ਹਾਂ ਦੁਨੀਆ ਵਿੱਚ ਦੋ ਤਰ੍ਹਾਂ ਦੇ ਲੋਕ ਹੁੰਦੇ ਹਨ। ਕੁਝ ਲੋਕ ਚੰਦਨ ਵਰਗੇ ਹੁੰਦੇ ਹਨ, ਜਿਨ੍ਹਾਂ ਦਾ ਆਪਣਾ ਜੀਵਨ ਆਪਣੀ ਜ਼ਿੰਦਗੀ ਖੁਸ਼ਬੂਦਾਰ ਹੁੰਦੀ ਹੈ, ਮਹਿਕਾਂ ਭਰੀ ਹੁੰਦੀ ਹੈ। ਉਹ ਜਿੱਥੇ ਵੀ ਜਾਂਦੇ ਹਨ, ਮਹਿਕਾਂ ਖਿਲਾਰਦੇ ਹਨ, ਭਾਵ ਉਹ ਬਹੁਤ ਗੁਣਵਾਨ ਹੁੰਦੇ ਹਨ। ਇਹੋ ਜਿਹੇ ਗੁਣਵਾਨ ਲੋਕਾਂ ਨਾਲ ਜਦੋਂ ਤੱਕ ਤੁਸੀਂ ਰਹੋਗੇ, ਤੁਹਾਡਾ ਜੀਵਨ ਮਹਿਕਦਾ ਰਹੇਗਾ ਤੇ ਗੁਣਵਾਨ ਤੇ ਚੰਦਨ ਵਰਗੇ ਲੋਕਾਂ ਦਾ ਸਾਥ ਸੁੱਟਣ 'ਤੇ ਤੁਹਾਡੇ ਜੀਵਨ ਵਿੱਚ ਗੁਣਾਂ ਦੀ ਮਹਿਕ ਬਰਕਰਾਰ ਰਹੇਗੀ, ਜੋ ਤੁਹਾਡੀ ਜ਼ਿੰਦਗੀ ਨੂੰ ਖੂਬਸੂਰਤ ਬਣਾ ਦੇਗੀ। ਅਤੇ ਦੂਸਰੇ ਲੋਕ ਉਹ ਹੁੰਦੇ ਹਨ ਜੋ ਕੋਲੇ ਵਰਗੇ ਹੁੰਦੇ ਹਨ, ਜਿਨ੍ਹਾਂ ਦੇ ਨਾਲ ਰਹਿਣ 'ਤੇ ਵੀ ਅਤੇ ਸਾਥ ਸੁੱਟਣ 'ਤੇ ਵੀ ਜੀਵਨ ਕੋਲੇ ਦੀ ਤਰ੍ਹਾਂ ਕਾਲਾ ਹੋ ਜਾਂਦਾ ਹੈ ਅਤੇ ਤੁਹਾਨੂੰ ਆਪਣੀ ਜ਼ਿੰਦਗੀ ਦੇ ਅਕਸ਼ਰ ਧੁੰਦਲੇ ਦਿਖਾਈ ਦਿੰਦੇ ਹਨ। ਤਾਂ ਹਕੀਮ ਲੁਕਮਾਨ ਦਾ ਬੇਟਾ ਆਪਣੇ ਪਿਤਾ ਦੀ ਇਹ ਸਿੱਖਿਆ ਨੂੰ ਚੰਗੀ ਤਰ੍ਹਾਂ ਸਮਝ ਗਿਆ ਸੀ ਅਤੇ ਉਸਨੇ ਆਪਣੇ ਪਿਤਾ ਨੂੰ ਇਹ ਵਾਅਦਾ ਕੀਤਾ, ਉਹ ਹਮੇਸ਼ਾ ਚੰਦਨ ਵਰਗੇ ਤੇ ਗੁਣਵਾਨ ਲੋਕਾਂ ਨਾਲ ਰਹੇਗਾ, ਉਹਨਾਂ ਦੀਆਂ ਧਾਰਨਾਵਾਂ ਨੂੰ ਆਪਣੀ ਜ਼ਿੰਦਗੀ ਵਿੱਚ ਉਤਾਰੇਗਾ। ਇਹ ਸਿੱਖਿਆ ਸਾਨੂੰ ਆਪਣੀ ਜ਼ਿੰਦਗੀ ਵਿੱਚ ਹੀ ਅਪਣਾਉਣੀ ਚਾਹੀਦੀ ਹੈ। ਦੋਸਤੋ, ਉਮੀਦ ਹੈ ਇਸ ਕਹਾਣੀ ਦੀ ਪਿਛਲੀ ਸਿੱਖਿਆ ਨੂੰ ਤੁਸੀਂ ਸਮਝ ਕੇ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਲਾਗੂ ਕਰੋਗੇ।